ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਹੋਏ ਆ ਭਰਾ ਮੇਰੇ ਗੁਰਪ੍ਰੀਤ ਕੋਲੇ ਘਰੇ। ਤੇ ਬਾਈ ਕੋਲੇ ਬਹੁਤ ਘੈਂਟ ਘੈਂਟ ਟਰੈਕਟਰ ਆ, ਚਾਰ ਟਰੈਕਟਰ ਆ, ਪੂਰੇ ਘੈਂਟ ਲੈ ਆ ਥੋੜੇ ਜਿਹੇ ਮੁੱਲ ਵਾਲੇ। ਤੇ ਬਾਈ ਨਾਲ ਤੁਹਾਡੀ ਕਰਾਉਣੇ ਆ ਗੱਲਬਾਤ। ਤੇ ਟਰੈਕਟਰ ਭਰਾ ਮੇਰੇ ਥੋੜੇ ਜਿਹੇ ਮੁੱਲ ਵਾਲੇ ਹੀ ਆ। ਤੇ ਆ ਜਾਓ ਕਰਾ, ਗੁਰਪ੍ਰੀਤ ਨਾਲ ਕਰਾਉਣੇ ਆ ਗੱਲ। ਹੋਰ ਗੁਰਪ੍ਰੀਤ, ਕੀ ਹਾਲ ਆ?
ਠੀਕ ਆ ਭੁੱਲਰ, ਠੀਕ ਆ। ਹੋਰ ਠੀਕ ਆ?
ਓਕੇ ਜਮਾ?
ਵਧੀਆ।
ਚੜ੍ਹਦੀ ਕਲਾ?
ਬਹੁਤ ਵਧੀਆ।
ਝੋਨਾ ਝਾਨਾ ਵੱਢਤਾ?
ਝੋਨਾ ਬਸ ਕੁਛ ਕੁ ਰਹਿੰਦਾ, ਕੁਛ ਵੱਢ ਲਿਆ।
ਅੱਛਾ।
ਤੂੰ ਦੱਸ।
ਆਪਣੇ ਕੋਲੇ ਰਹਿ ਗਿਆ 4 ਕਿੱਲੇ ਬਸ।
ਬਹੁਤ ਠੀਕ ਹੈ।
ਬਾਕੀ ਵੇਚਤਾ।
ਠੀਕ ਹੈ, ਠੀਕ ਹੈ। ਮੂੰਗੀ ਵਾਲਾ ਰਹਿੰਦਾ ਹੋਊ?
ਹਾਂ, 26 ਤੇ 77। ਤੇ ਆਪਣੇ ਇਹਦੇ ਬਾਰੇ ਦੱਸ, ਝੋਟੇ ਬਾਰੇ, ਸੋਨਾਲੀਕਾ ਬਾਰੇ।
ਅੱਜ ਆਪਾਂ ਚਾਰ ਟਰੈਕਟਰ ਆਪਣੇ ਕੋਲ ਘਰੇ ਅੱਜ।
ਹਾਂ।
ਲੋਕ ਦੀਵਾਲੀ ਤੇ ਆਫਰ ਲਾਉਂਦੇ, ਆਪਾਂ ਬਿਨਾਂ ਦੀਵਾਲੀ ਤੋਂ ਆਫਰ ਲਾ ਦਿੰਦੇ ਅੱਜ।
ਅੱਛਾ, ਦੀਵਾਲੀ ਲੰਘੀ ਦਾ ਆਫਰ ਲਾ ਦਿੰਦੇ ਹਨਾ?
ਲੋਕ ਸਾਲ ਦੀ ਸਾਲ ਲਾਉਂਦੇ, ਆਪਾਂ ਦੀਵਾਲੀ ਤੇ ਤਿਉਹਾਰ ਤੇ ਆਪਾਂ ਲਾਤਾ ਆਫਰ ਉਹੀ ਅੱਜ।
ਅੱਜ ਆਫਰ ਲਾਤਾ।
ਹਾਂ।
ਤੇ
ਸੋਨਾਲੀਕਾ 2002 ਮਾਡਲ ਹੈ, ਪੰਜਾਬ ਨੰਬਰ 60 ਵਾਲਾ।
2002 ਮਾਡਲ ਹੈ, ਨਾਟ ਨਾਲ ਟਾਇਰ ਆ ਮੂਹਰਲੇ ਨਾ ਓਏ।
ਹਾਂ।
ਸੋਹਣਾ ਟਰੈਕਟਰ ਹੈ ਨਾ?
2002 ਮਾਡਲ ਹੈ, ਪੂਰਾ ਚੰਗਾ।
ਅੱਛਾ, ਟਾਇਰ ਟੂਰ ਮੂਹਰਲੇ ਤਾਂ ਟਾਇਰ ਚੰਗੇ ਹੀ ਆ।
ਹਾਂ, ਟਾਇਰ ਮੂਹਰਲੇ ਤਾਂ 90 ਪੈਸੇ ਪਏ ਹੋਣਗੇ, ਮਗਰਲੇ ਟਾਇਰ 40 ਪੈਸੇ ਹੋਣਗੇ।
ਹਾਂ, ਸੋਹਣਾ ਟਰੈਕਟਰ ਊਂ ਸੁੱਕਾ ਹੈ ਨਾ?
ਹਾਂ।
ਕਿਸੇ ਪਾਸੋਂ ਲੀਕ ਸੀਕ ਨਹੀਂ ਹੈਗਾ।
ਹਾਂ।
ਸੋਨਾਲੀਕਾ ਹੈਗਾ, ਇਹ ਪਾਵਰ ਤਾਂ ਨਹੀਂ?
ਨਾ, ਪਾਵਰ ਨਹੀਂ।
ਪੰਜਾਬ ਨੰਬਰ ਹੈ?
ਪੰਜਾਬ।
ਪੰਜਾਬ ਨੰਬਰ ਹੈ ਭਰਾ ਮੇਰੇ। ਟਰੈਕਟਰ ਸੋਹਣਾ ਹੈ, ਸੁੱਕਾ ਹੈ ਸਾਰਾ ਹਨਾ? ਪੂਰਾ ਘੈਂਟ ਟਰੈਕਟਰ ਹੈ, ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਦਿਖਾਉਂਦੇ ਆ। ਦੇਖੋ, ਪੂਰਾ ਸੋਹਣਾ ਟਰੈਕਟਰ ਆ। ਤੇ ਹਾਲੇ ਤਾਂ ਧੋਤੇ ਧੂਤੇ ਨਹੀਂ, ਉਵੇਂ ਲਿਆ ਕੇ
ਨਾ, ਬਸ ਆਈ ਕੱਲ ਪਰਸੋਂ ਤੋਂ, ਕੱਲ ਆਇਆ, ਪਰਸੋਂ ਆਇਆ, ਬਸ ਕੁਛ ਨਹੀਂ ਕਰਿਆ।
ਅੱਛਾ।
ਆ ਲਿੰਕ ਜੀ ਇੱਕ ਟੁੱਟੀ ਆ, ਲੋਡ ਕਰਾ ਕੇ ਦੇ ਦਾਂਗੇ।
ਆ ਲਿੰਕ ਲੁੰਕ ਤਾਂ ਚਲ ਹੋ ਜੂਗੀ ਹਨਾ?
ਹਾਂ।
ਜਿਵੇਂ ਹੁਣ ਕਿਸੇ ਨੇ ਟਰਾਲੇ ਟਰੂਲੇ ਤੇ ਲਾਉਣੇ, ਕੀ ਮਾੜੇ ਯਾਰ।
ਹਾਂ।
ਪੂਰੇ ਘੈਂਟ ਟਰੈਕਟਰ ਹੈ। ਤੇ ਮਾਡਲ ਕਿਹੜਾ ਇਹ?
ਮਾਡਲ 2002।
2002 ਮਾਡਲ ਹੈ ਇਹ। ਇਹਦੀ ਡਿਮਾਂਡ?
ਡਿਮਾਂਡ ਜੀ ਘੱਟ ਵੱਧ ਨਹੀਂ ਕਹਿੰਦੇ ਯਾਰ, 1,90,000 ਦਾ ਟਰੈਕਟਰ ਦੇ ਦਿਆਂਗੇ।
1,90,000 ਦੇ ਦਾਂਗੇ।
ਹਾਂ, ਕੋਈ ਤੇਲ ਪਾਣੀ ਦਾ ਖਰਚਾ ਪਾਣੀ ਹੋਰ ਛੱਡ ਦਿਆਂਗੇ।
ਅੱਛਾ, ਸੋਨਾਲੀਕਾ।
ਹਾਂ, ਸੋਨਾਲੀਕਾ 60 ਵਾਲਾ ਨਾਲੇ ਆ ਦਿਖਾ ਦੇ, 50 ਵਾਲਾ ਨਹੀਂ, 60।
ਸਹੀ ਗੱਲ ਹੈ ਹਨਾ, 60 ਵਾਲਾ, ਹਾਂ। ਲੈ ਭਰਾ ਮੇਰੇ, ਬਾਈ ਕਹਿੰਦਾ ਹਾਂ, ਧੋਤਾ ਹੀ ਨਹੀਂ, ਉਵੇਂ ਖੜੇ।
ਐ ਪਿਆ ਦੇਖ, ਧੋਤਾ ਧੂਤਾ ਨਹੀਂ। 50 ਵਾਲਾ ਨਹੀਂ ਦਿੰਦਾ ਯਾਰ ਇੰਨੇ ਰੇਟ 'ਚ ਕੋਈ।
ਸਹੀ ਗੱਲ ਹੈ। ਬਾਕੀ 60 ਵਾਲਾ ਸੋਨਾਲੀਕਾ।
ਹਾਂ, 60 ਵਾਲਾ ਸੋਨਾਲੀਕਾ।
ਹਾਂ, ਤੇ ਬਾਕੀ ਬਾਈ ਕਹਿੰਦਾ ਤੇਲ ਪਾਣੀ ਦਾ ਖਰਚਾ ਵੀ ਛੱਡ ਦਿਆਂਗੇ ਯਾਰ। ਹਾਂ, ਜਿਹੜਾ ਭਰਾ ਲੈਣ ਆਊਗਾ। ਤੇ ਅੱਗੇ ਆ ਗਿਆ 3630।
ਹਾਂ, ਇਹ 2000 ਮਾਡਲ।
2000?
ਹਾਂ।
ਇਹਦੀ ਆ ਜਾਲੀ ਜੀ?
ਇਹ <clears throat> ਜਾਲੀ ਜੂਲੀ ਲਿਆ ਦਾਂਗੇ। ਇਹ ਮਾਲਕ ਦੇ ਤੇ ਕਾਹਲੀ ਚ ਆਇਆ ਤੇ ਹਨੇਰਾ ਹੋ ਗਿਆ, ਪਈ ਆ ਘਰੋਂ ਲਿਆ ਦਾਂਗੇ।
ਅੱਛਾ।
ਟਾਇਰ ਇਹਦੇ ਰੇਡੀਅਲ, ਪੋਲੋ ਰੇਡੀਅਲ ਦੇ
ਮਗਰਲੇ ਤਾਂ ਨਵੇਂ ਵਰਗੇ ਹੀ ਹੈ ਹਨਾ?
ਹਾਂ, ਬਹੁਤ ਚੰਗੇ ਟਾਇਰ।
ਟਰੈਕਟਰ ਇਹ ਵੀ ਸੁੱਕਾ ਯਾਰ।
ਜਮਾਂ ਐ ਪਿਆ ਯਾਰ।
ਹਾਂ, ਤੇ ਕੰਮ ਕੁੰਮ ਨੂੰ ਕੀ ਮਾੜਾ ਯਾਰ, ਆ ਦੇਖੋ।
ਇਹ ਧੋਤੇ ਧੂਤੇ ਦਾ ਨਿਕਲਣਾ, ਧੋਤੇ ਨਹੀਂ।
ਹਾਂ, ਪੋਲੋ ਦੇ ਟਾਇਰ ਆ, ਹਾਲੇ ਤਾਂ ਧੋਤੇ ਨਹੀਂ ਟਰੈਕਟਰ ਜਮੀ। ਪੋਲੋ ਦੇ ਟਾਇਰ ਆ ਭਰਾ ਮੇਰੇ, ਪੂਰਾ ਸੋਹਣਾ ਟਰੈਕਟਰ ਆ, ਪਾਵਰ ਸਟੀਅਰਿੰਗ ਹੈ ਨਾ?
ਹਾਂ, ਪਾਵਰ।
ਪਾਵਰ ਸਟੀਅਰਿੰਗ ਆ ਦੇਖੋ।
ਵਧੀਆ, ਪੂਰਾ ਟੌਪ ਦਾ ਪਾਵਰ ਕਰਾਇਆ ਹੋਇਆ ਓਰੀਜਨਲ।
ਹਾਂ, ਜਿਹਦੀ ਥੋੜੀ ਜਿਹੀ ਸੋਹ ਸਾਹ ਜੀ ਠੀਕ ਆਈ ਹੋਵੇ, ਜਮਾ ਗੱਲ ਹੀ ਬਣ ਜੇ।
ਹਾਂ।
ਤੇ ਨਵੇਂ ਟਾਇਰ।
ਬਸ ਫਿਰ ਜੋ ਤਿਆਰ ਹੋ ਗਏ, ਫਿਰ ਉਹ ਅੱਡ ਰੇਟ ਹੋਊਗਾ।
ਹਾਂ, ਨਹੀਂ ਜੇ ਜੇ ਅਗਲੇ ਨੇ ਲੈਣਾ, ਲੈ ਕੇ ਕਰਾਵੇ ਆਪ।
ਜਿਹੜੇ ਤਿਆਰ ਹੋ ਗਏ, ਹਾਂ, ਆਪ ਕਰਾ ਲੇ, ਹੋਰ ਉਹ ਯਾਰ।
ਹਾਂ, ਕੱਲੇ ਟਾਇਰ ਪੈਣਗੇ ਮੂਹਰਲੇ।
ਹਾਂ।
ਹੋਰ ਟਰੈਕਟਰ ਸਾਰਾ ਓਕੇ।
ਤੂੰ ਟਾਇਰ ਦੇਖ ਯਾਰ, ਮਗਰਲੇ ਦੇਖ ਭਾਵੇਂ
ਪਾਵਰ ਸਟੀਅਰਿੰਗ, ਮਗਰਲੇ ਪੋਲੋ ਦੇ ਟਾਇਰ ਆ ਭਰਾ ਮੇਰੇ। ਤੇ ਰੰਬਾਂ ਰੁੰਬਾਂ ਦਾ ਪੂਰਾ ਸੋਹਣਾ ਟਰੈਕਟਰ ਜਰੇ ਜੁਰੇ ਜੇ ਹੁਣ ਮਗਰੈੜਾਂ ਮਗਰੂੜਾਂ ਕੰਨੀਓਂ ਮਾੜੇ ਮੋਟਾ ਜਿਹਾ ਟੱਪ ਜੀ ਕਰਾਉਣੀ ਹਾਂ, ਤੇ ਟਰੈਕਟਰ ਮੈਨੂੰ ਲੱਗਦਾ ਕਰਚਿਆਂ ਤੇ ਚੱਲਦਾ ਆ ਯਾਰ ਇਹ।
ਸੁੱਕਾ ਪਿਆ ਜਮਾਂ। ਵਿੰਗੇ ਆਉ ਨਾਲ ਦੇ ਆ। ਹਾਂ।
ਹੈਨਾ? ਆ ਦੇਖ ਨਾ, ਮਗਰ ਪਈ ਆ ਪਰਾਲੀ ਜੀ।
ਤੇ ਸੋਹਣਾ ਟਰੈਕਟਰ ਆ, ਲੈਂਕਾਂ ਲੂੰਕਾਂ ਦਾ ਪੂਰਾ ਘੈਂਟ ਪਿਆ। ਤੇ ਇਹਦੀ ਡਿਮਾਂਡ ਡਮੂੰਡ ਕੀ ਹੈ?
ਇਹ ਵੀ 1,90,000 ਦਾ ਦੇ ਦਿਆਂਗੇ ਯਾਰ।
ਇਹ ਵੀ 1,90 ਦਾ?
ਹਾਂ, ਦੇਖੀ ਜਾਊਗੀ।
ਲੈ ਵੀ ਆਫਰ ਹੀ ਲਾਤਾ।
50,000 ਦਾ ਟਾਇਰ ਹੀ ਹੈ ਇਕੱਲੇ।
ਇਹ ਵੀ ਬਾਈ ਕਹਿੰਦਾ 1,90 ਦਾ ਦੇ ਦਾਂਗੇ, ਜਿਹੜਾ ਭਾਈ ਦੂਰੋਂ ਆਊਗਾ ਉਹਨੂੰ ਤੇਲ ਪਾਣੀ ਦਾ ਖਰਚਾ ਉਹਨਾਂ ਕੋ ਛੱਡ ਦਾਂਗੇ।
ਹਾਂ, ਵੀਡੀਓ ਦੇਖ ਕੇ ਆਉਂਦਾ ਕੋਈ ਕਰ ਦਾਂਗੇ ਹੋਰ ਮਾੜਾ ਮੋਟਾ ਲੈ।
ਹਾਂ, ਜਿਹੜਾ ਕੋਈ ਵੀਡੀਓ ਦੇਖ ਕੇ ਆਊਗਾ ਤੇਲ ਪਾਣੀ ਦਾ ਖਰਚਾ ਛੱਡ ਦਾਂਗੇ।
ਕਰ ਦਾਂਗੇ, ਕਰ ਦਾਂਗੇ। ਦੇਖ ਤੂੰ ਐ ਪਿਆ ਜਮਾ ਕਿਸੇ ਪਾਸੇ ਨੀ ਮਗਰਿਆੜ ਦੇਖ।
ਹਾਂ, ਇਹ ਪੰਪ ਪੁੰਪ ਕਿਹੜਾ ਹੁੰਦਾ ਇਹ?
ਹੈ?
ਕਿਹੜੇ ਪੰਪ ਹੁੰਦਾ? ਰੂਟਰ ਪੰਪ ਵਾਲਾ ਹੈ ਕਿ ਕਿਹੜਾ ਹੁੰਦਾ ਇਹ?
ਇਹ ਪਹਿਲਾਂ ਦੂਜੇ ਪੰਪ ਵਾਲੇ ਆਏ ਆ ਮਾਨਾ ਉਸ ਵਾਲੇ ਜਿਹੜੇ ਰੇਹੜੇ ਨਾਲ ਨੀਲੇ ਰੰਗ ਵਾਲੇ ਆਏ ਆ।
ਹਾਂ, ਦੇ ਦੋ ਪੰਪ ਲੱਗੇ ਨੇ ਹਨਾ, ਡਬਲ ਪੰਪ ਚ ਹੈ।
ਹਾਂ।
ਪੂਰਾ ਸੋਹਣਾ ਟਰੈਕਟਰ ਹੈ ਭਰਾ ਮੇਰੇ।
ਹਾਂ, ਕੌਣ ਦਿੰਦਾ ਯਾਰ?
1,90,000 ਦਾ।
36 30 ਹੈ।
36 30। ਹਾਂ, ਨਾ ਨਾ, ਮੈਂ ਤਾਂ ਸੀ, ਮੈਂ ਤਾਂ 36 30 ਆਖਿਆ ਹੁੰਦਾ।
ਤੂੰ ਕਿਤੇ 20 ਤਾਂ ਨਹੀਂ ਬਣਾਈ ਬੈਠਾ? ਹਾਂ, 36 30 ਹੈ।
36 30 ਹੈ ਭਰਾ ਮੇਰੇ, ਹੁਣ ਜਿਹੜੇ 10-10 ਲੱਖ ਦੇ ਆਉਂਦੇ ਨੇ।
ਕੀ ਰੇਟ ਘੱਟ ਦੇਖ ਕੇ ਕਹਦੇ।
ਨਾ ਨਾ, 1,90,000 ਦਾ ਇਹ ਦੇ ਦਾਂਗੇ ਬਾਈ ਕਹਿੰਦਾ।
ਹਾਂ, ਦੇ ਦਿਆਂਗੇ, ਦੇ ਦਿਆਂਗੇ।
ਤੇ ਆ ਜਾਓ ਦੂਜਾ ਦਿਖਾਈਏ। ਤੇ ਟਾਇਰ ਮਗਰਲੇ ਪੋਲੋ ਦੇ ਨਵੇਂ ਆ, 40-50 ਹਜ਼ਾਰ ਦਾ ਟਾਇਰ ਹੀ ਹੈ ਕਿ ਨਹੀਂ?
ਹਾਂ, 50,000 ਦੀ।
ਹਾਂ, ਤੇ ਅੱਗੇ ਆ ਗਿਆ ਫਾਰਮ 45।
ਹਾਂ।
ਅੱਗੇ ਆ ਗਿਆ ਫਾਰਮ 45। ਇਹ ਕਿਹੜਾ ਮਾਡਲ ਆ?
ਇਹ 14।
14 ਮਾਡਲ ਆ, ਹਰਿਆਣਾ ਨੰਬਰ।
ਹਾਂ ਹਾਂ।
ਤੇ ਉਹ ਸੱਚ ਕਿਹੜਾ ਸੀਗਾ 37 30? ਪੰਜਾਬ ਹੈ ਕਿ ਹਰਿਆਣਾ?
ਨਾ, ਹਰਿਆਣਾ।
ਹਰਿਆਣਾ 37 30।
ਹੂੰ।
ਤੇ ਇਹ ਹੈਗਾ ਪੰਜਾਬ।
ਨਾ, ਹਰਿਆਣਾ ਇਹ ਵੀ।
ਹਰਿਆਣਾ।
ਹੂੰ।
ਕਿਹੜਾ ਮਾਡਲ ਹੈ ਇਹ?
14।
14 ਮਾਡਲ ਹੈ। ਇਹ ਤਾਂ ਪੂਰਾ ਸੋਹਣਾ ਟਰੈਕਟਰ ਪਿਆ, ਧੋਤਾ ਧਾਤਾ ਨਹੀਂ ਹਨਾ।
ਹਾਂ ਹਾਂ। ਐ ਤਾਂ ਫਿਰ ਆਪਣੇ ਕੋਲ ਘਰੇ ਕੰਮ ਵਾਸਤੇ ਲਿਆਂਦਾ ਹੁਣ।
ਹਾਂ, ਪਾਵਰ ਸਟੀਅਰਿੰਗ ਹੈ ਹਨਾ, ਪਾਵਰ ਸਟੀਅਰਿੰਗ ਹੈ, ਪੂਰਾ ਸੋਹਣਾ ਟਰੈਕਟਰ ਹੈ, ਟੌਪ ਮਾਡਲ ਆ।
ਹੂੰ। ਟੌਪ ਮਾਡਲ ਹੈ।
ਤੇ ਮਗਰਾੜਾ ਮਗਰੂੜਾ ਕੰਨੀਆਂ ਪੂਰਾ ਸੋਹਣਾ ਪਿਆ, ਨਵੇਂ ਟਾਇਰ ਹੈ ਹਨਾ, ਤਿਆਰੀ ਤਿਆਰੀ ਨਵੇਂ ਵਰਗੇ ਟਾਇਰ ਆ ਭਰਾ ਮੇਰੇ।
ਹਾਂ।
ਆ ਦੇਖੋ ਮਗਰੈੜਾ ਮਗਰੂੜਾ ਦਾ ਪੂਰਾ ਸੋਹਣਾ ਟਰੈਕਟਰ ਆ। ਤੇ ਛਤਰੀ ਛਤਰੀ ਸਾਰਾ ਕੁਝ ਲੱਗਿਆ ਹੋਇਆ, ਟੂਲ ਟਾਰ ਸਾਰਾ ਯਾਰ ਓਕੇ ਆ ਟਰੈਕਟਰ। ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਦਿਖਾਉਣਾ, ਦੇਖੋ ਐ ਜਮਾ ਸੋਹਣਾ ਟਰੈਕਟਰ ਪਿਆ ਯਾਰ ਸੁੱਕਾ। ਤੇ ਇਹ ਮਾਡਲ ਕਿਹੜਾ ਦੱਸਿਆ ਜੀ?
ਮਾਡਲ 2014।
2014। ਇਹਦੇ ਰੇਟ ਰੂਟ?
ਤਾਂ ਰੇਟ ਇਹ ਦੇ ਰਹੇ 3,60,000 ਦਾ।
3,60,000।
ਹਾਂ, ਟੌਪ ਮਾਡਲ ਹੈ।
ਜੇ ਆਪਣੀ ਵੀਡੀਓ ਦੇਖ ਕੇ ਆਉਂਦਾ ਹੋਰ ਕਰ ਦਾਂਗੇ 5 ਹਨਾ।
ਕਰ ਦਿਆਂ, ਕਰ ਦਿਆਂ, ਲੈਸ ਕਰ। ਹਾਂ।
3,60,000 ਦਾ ਬਾਈ ਕਹਿੰਦਾ ਦੇ ਦਾਂਗੇ। ਪੂਰਾ ਘੈਂਟ ਟਰੈਕਟਰ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ।
ਫੁੱਲ ਫੁੱਲ, ਇਹ ਤਾਂ ਆਪਾਂ ਪਾਉਣ ਵਾਸਤੇ ਲਿਆਂਦਾ ਘਰੇ।
ਅੱਛਾ, ਤੇ ਅੱਗੇ ਆ ਗਿਆ ਅਰਜਨ।
ਇੱਕ ਆਫਰ ਹੋਰ ਲਾ ਦਿੰਦੇ।
ਅਰਜਨ ਤੇ ਆਫਰ ਲਾ ਦਈਏ।
ਹਾਂ।
ਆ ਗਿਆ ਅਰਜਨ ਭਰਾ ਫਿਰ ਪੂਰਾ। ਆ ਦੇਖ ਅਰਜਨ 605 ਅਰਜਨ।
605 ਹੈ। ਹਾਂ, 8 ਕਾਪੀ ਮੈਨੂੰ 9 ਦੀ ਹੈ। ਮਾਰ ਕੇ 8 ਦੇ ਪਾਵਰ ਸਟੀਅਰਿੰਗ।
ਅੱਛਾ, ਪਾਵਰ ਸਟੀਅਰਿੰਗ ਹੈ ਤਾਂ, ਪਾਵਰ ਸਟੀਅਰਿੰਗ ਆ, ਥੋੜੇ ਜਿਹੇ ਮੁੱਲ ਵਾਲਾ ਟਰੈਕਟਰ ਆ ਭਰਾ ਮੇਰੇ।
ਹੂੰ।
ਦੇਖੋ ਸਾਰਾ ਤੁਹਾਨੂੰ ਦਿਖਾਉਂਦੇ ਆ। ਤੇ ਜੇ ਕਿਸੇ ਨੇ ਟਰਾਲਿਆਂ ਟਰੂਲਿਆਂ ਤੇ ਲਾਉਣਾ ਹੈ, ਹਾਂ, ਕਿਤੇ ਰੰਗ ਪੇਂਟ ਨਹੀਂ ਹੋਇਆ, ਐਵੇਂ ਜੀ ਘਰੇ ਸਾਰਾ ਇਹਦੇ ਨਾਲ ਹਨਾ।
ਹਾਂ ਹਾਂ ਹਾਂ, ਜਮਾ ਹਾਂ।
ਟਾਇਰ ਤਾਂ ਮਗਰਲੇ ਮੰਨ ਕੇ ਚੱਲ ਉਹੀ ਹੈ, ਖਤਮ ਹੀ ਹੈ ਮੂਹਰਲੇ ਠੀਕ ਆ।
ਹਾਂ, ਮੂਹਰਲੇ ਤਾਂ ਬਸ ਠੀਕ ਹੈ, ਮਗਰਲੇ ਖਤਮ ਹੀ ਹੈ। ਖਤਮ ਮੰਨ ਕੇ ਆਓ।
ਹਾਂ, ਤੇ ਉਹ ਰਿੰਬਾ ਰੁੰਬਾ ਤਾਂ ਸੋਹਣਾ ਪਿਆ ਟਰੈਕਟਰ ਹਨਾ।
ਹੂੰ।
ਆ ਦੇਖੋ ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਦਿਖਾਉਂਦੇ ਆ ਅਰਜਨ ਵੈਲੀ। ਤੇ ਜੇ ਕਿਸੇ ਨੇ ਟਰਾਲਾ ਟਰੂਲਾ ਤੇ ਲਾਉਣਾ, ਕੀ ਗੋਲਦਾ ਯਾਰ ਇਹ, ਪਹਿਲੇ ਟਾਇਰ ਪਾ ਲੇ ਮਗਰਲੇ।
ਅੱਛਾ, ਸੈਂਟਰ ਗੇਅਰ ਆ। ਆ ਦੇਖੋ, ਸੈਂਟਰ ਗੇਅਰ ਆ, 605 ਅਰਜਨ। ਆ ਦੇਖੋ, DI battery, self start ਹੈ।
ਹਾਂ ਹਾਂ, ਸੈਲਫ।
ਅੱਛਾ, ਫਸਟ ਪਾਰਟੀ ਦਾ। ਅੱਛਾ, ਡਬਲ ਨੰਬਰ ਹਰਿਆਣਾ। ਤੇ ਛਤਰੀ ਸੁਤਰੀ ਸਾਰਾ ਕੁਝ ਨਾਲ ਦੇਖੋ।
2008 ਮਾਡਲ ਹੈ, 9 ਦੀ ਕਾਪੀ ਹੈ।
2008 ਮਾਡਲ ਹੈ, 9 ਦੀ ਕਾਪੀ ਹੈ। ਕਿੰਨੇ ਦਾ ਦੇਂਗੇ? ਇਹ ਵੀ 190 ਦਾ ਦੇਖਣਾ।
ਬਸ 1,90,000 ਦਾ।
ਅੱਛਾ।
ਹਾਂ।
ਇਹ ਵੀ 1,90,000 ਦਾ ਦੇ ਦਾਂਗੇ ਬਾਈ ਕਹਿੰਦਾ। ਬਾਕੀ ਤੇਲ ਪਾਣੀ ਦਾ ਖਰਚਾ ਦੇ ਦਾਂਗੇ ਕਹਿੰਦਾ, ਉਹ ਜਿਹਾ ਛੱਡ ਦਾਂਗੇ 2-3 ਹਜ਼ਾਰ ਰੁਪਿਆ।
ਹਾਂ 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 ਦਿੰਦਾ ਕੌਣ ਇੰਨੇ ਰੇਟ 'ਚ ਯਾਰ?
ਜਿਹੜਾ ਦੂਰੋਂ ਆਉਂਦਾ ਹੈ। ਹਾਂ, ਨਹੀਂ ਦਿੰਦਾ ਹਨਾ। ਪੂਰਾ ਸੋਹਣਾ ਟਰੈਕਟਰ ਆ ਤੇ ਆਪਣਾ ਨੰਬਰ ਬੋਲ ਦੇ।
ਨੰਬਰ 95922 19530।
95922 19530। ਬਾਕੀ ਬਾਈ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਬਾਈ ਨੂੰ ਫੋਨ ਲਾ ਦਿਓ ਤੇ ਫੋਨ ਲਾ ਕੇ ਜੇ ਟਰੈਕਟਰ ਇੱਥੇ ਹੋਏ, ਪਿੰਡ ਹੋਏ, ਤਾਂ ਫੋਨ ਤੇ ਗੱਲ ਹੋ ਜੂ।
ਹਾਂ, ਉਹ ਫੋਨ ਤੇ ਕਨੈਕਟ ਕਰ।
ਜੇ ਤਲਵੰਡੀ ਹੋਏ ਤਾਂ ਤਲਵੰਡੀ ਆ ਜਾਓ, ਹਨਾ?
ਹਾਂ।
ਤੇ ਓਕੇ ਭਰਾ, ਵੀਡੀਓ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ।